ਮੈਂ ਸਰਵਣ ਸਿੰਘ ਪੰਦੇਰ ਐਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ ਅੱਜ 12 ਵਜੇ ਸ਼ੰਭੂ ਮੋਰਚੇ ਤੇ ਅਹਿਮ ਪੀਸੀ ਕਰਾਂਗੇ ਇੱਕ ਤਾਂ ਸਰਕਾਰ ਜੋ ਕੁਝ ਦੇਸ਼ ਦੀ ਪਾਰਲੀਮੈਂਟ ਚ ਬੋਲ ਰਹੀ ਆ ਵੀ ਅਸੀਂ ਐ ਐਸਪੀ ਲੀਗਲ ਗਰੰਟੀ ਕਾਨੂੰਨ ਬਾਰੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਮਾਫੀ ਬਾਰੇ ਕੁਝ ਸੋਚਿਆ ਹੀ ਨਹੀਂ ਆ ਔਰ ਇੱਕ ਸਰਕਾਰ ਨਾਲ ਸਾਡੀ ਮੀਟਿੰਗਾਂ 14 ਨੂੰ ਉਹਦੇ ਤੇ ਕੀ ਪੱਖ ਹੈਗਾ ਵਾ ਇਹਦੋਂ ਗਾ ਜੜੀ ਸਾਜ ਵਾਸਤੇ ਏਕਤਾ ਮਤੇ ਪਏ ਹੋਇਆ ਇੱਕ ਚਿੱਠੀ ਅਸੀਂ ਸਭ ਤੋਂ ਪਹਿਲਾਂ ਲਿਖੀ ਸੀ ਉਦੋਂ ਬਾਅਦ ਪਟਿਆਲੇ ਦੀ ਮੀਟਿੰਗ ਉਦੋਂ ਬਾਅਦ ਦੋ ਖਨੋਰੀ ਚ ਮੀਟਗਾ ਇਹ ਪਾਟੜਾ ਵਿੱਚ ਮੀਟਗਾ ਹੋਈਆਂ ਇਹ ਤੋਂ ਗਾਹ ਜਿਹੜਾ ਚੰਡੀਗੜ੍ਹ ਦੀ ਮੀਟਿੰਗ ਹੈਗੀ ਆ ਔਰ ਜਿਹੜਾ ਮੋਗਾ ਦਾ ਇਕਤਾ ਮਤਾ ਵਾ ਇਹ ਤੋਂ ਗਾਸੀਂ ਜੰਡਿਆਲੇ ਗੁਰੂ ਚ ਇਕਤਾ ਮਤਾ ਪਾਇਆ ਹੈਗਾ ਇਹ ਕਿੱਧਰ ਕੀ ਫੈਸਲੇ ਕੀਤੇ ਆ ਇਹਦੇ ਬਾਰੇ ਵਿਚਾਰ ਚਰਚਾ ਹੋਊਗੀ ਤੁਹਾਨੂੰ ਲਗਾਤਾਰ ਕਹਿੰਦੇ ਰਹੇ ਆ ਵੀ ਅੰਦੋਲਨ ਤੇਜ ਹੋਊਗਾ ਤਿੱਖਾ ਹੋਊਗਾ ਉਹਦੇ ਬਾਰੇ ਅਸੀਂ ਕੀ ਸੋਚ ਰਹੇ ਹੋਗੇ ਆ ਔਰ ਇੱਥੇ ਆਉਣ ਵਾਲੇ 13 ਨੂੰ ਵੱਡਾ ਇਕੱਠ ਕਰਨਾ ਵਾ ਉਹ ਵੱਡੇ ਇਕੱਠ ਦੇ ਕੀ ਮਹੱਤਵਪੂਰਨ ਅੱਗੇ ਫੈਸਲੇ ਸੀ ਕਰਾਂਗੇ ਸਾਰੀਆਂ ਗੱਲਾਂ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਅੱਜ 12 ਵਜੇ ਹੋਣੀ ਆ ਉਹਦੇ ਵਿੱਚ ਅਸੀਂ ਜਨਤਾ ਦੇ ਸਾਹਮਣੇ ਰਖਾਂਗੇ ਔਰ ਇਹਦੋ ਗਾਹ ਜੜੀ ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਹਾਰ ਹੋਈ ਆ ਉਹਦੇ ਬਾਰੇ ਬਸ ਇੰਨਾ ਹੀ ਕਹਿਣਾ ਚਾਹਾਂਗੇ ਚਲੋ ਕੋਈ ਜਿੱਤੇ ਕੋਈ ਹਾਰੇ ਇੱਕ ਕਾਰਪੋਰੇਟ ਦੀ ਲੋਬੀ ਦਾ ਕੰਮ ਆ ਜਿੱਥੋਂ ਉਹਨਾਂ ਨੂੰ ਆਪ ਦਾ ਸਰਮਾਇਆ ਵਾਪਸ ਹੁੰਦੀ ਜਾਦਾ ਗੰਜائش ਹੁੰਦੀ ਆ ਉਹਨੂੰ ਉਚਤਾ ਦਿੰਦੇ ਨੇ ਪਰ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹਾਂਗੇ ਵੀ ਆਹ ਪੰਜਾਬ ਆ ਇਹ ਇਹਦੋਂ ਵੀ ਬੁਰੀ ਕਰੂਗਾ ਜੜੇ ਤੁਹਾਡੇ ਅੰਦਰ ਰਿਟਾਇਰ ਅਫਸਰ ਚਨਕਿਆ ਦੀ ਨੀਤੀ ਅਪਣਾ ਰਹੇ ਸੀ ਨਾ ਉਹ ਚਨਕਿਆ ਨੀਤੀ ਦਿੱਲੀ ਵਿੱਚ ਨਹੀਂ ਚੱਲੀ ਤੇ ਪੰਜਾਬ ਵਿੱਚ ਇਹਦੋਂ ਬਾਅਦ ਵੀ ਨਹੀਂ ਚੱਲਣੀ ਹੈਗੀ ਹਾਂ ਜਿੰਨਾ ਕੁ ਸਮਾਂ ਬਚ ਗਿਆ ਜਿੰਨੇ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੋਬੀ ਆ ਉਹ ਆਪਣੀ ਇਕਤਾ ਕਰ ਲੈ ਦਿੱਲੀ ਦੇ ਬੂਆ ਲਾ ਦੇਖੋ ਜਿਹੜਾ ਮਾਡਲ ਹੀ ਫੇਲ ਹੋ ਗਿਆ ਕੇਜਰੀਵਾਲ ਠੀਕ ਆ ਜੀ ਭਾਵੇਂ ਕੋਈ ਕਿਸੇ ਦਾ ਨੈਸ਼ਨਲ ਕਨਵੀਨਰ ਆ ਉਹਨਾਂ ਨੂੰ ਉਹਦੀ ਗੱਲ ਮੰਨਣੀ ਚਾਹੀਦੀ ਆ ਉਹਨਾਂ ਦਾ ਪਾਰਟੀ ਦਾ ਪ੍ਰੋਟੋਕੋਲ ਆ ਵੱਖਰੀ ਗੱਲ ਆ ਪਰ ਪੰਜਾਬ ਅੱਟ ਸੋਚਦਾ ਅੱਟ ਸਮਝਦਾ ਇੱਥੇ ਲਾਰਿਆ ਨਾ ਜਾਂ ਤੁਹਾਨੂੰ ਅਫਸਰਾਂ ਨੇ ਵੋਟਾਂ ਲੈ ਕੇ ਨਹੀਂ ਦੇ ਦੇਣੀਆਂ ਲੋਕਾਂ ਨਾਲ ਕੀਤੇ ਹੋਏ ਵਾਅਦੇ ਤੁਹਾਨੂੰ ਪੂਰੇ ਕਰਨੇ ਪੈਣੇ ਆ ਇਹੀ ਅਸੀਂ ਕਹਿਣਾ ਚਾਹਾਂਗੇ ਧੰਨਵਾਦ